ਸਾਡੇ ਮਾਨਯੋਗ ਸੀਐਮ ਸਾਹਿਬ ਵੱਲੋਂ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਕੈਂਪੇਨ ਹੈ, ਉਹਦੇ ਤਹਿਤ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੂੰ ਬਹੁਤ ਵੱਡੀ ਕਾਮਯਾਬੀ ਮਿਲੀ ਹੈ। ਕੋਕੇਨ, ਜੋ ਕਿ ਕਮਰਸ਼ੀਅਲ ਕੁਆਂਟੀਟੀ ਔਰ ਐਫਲੂਐਂਟ ਫੈਮਿਲੀ ਦੇ ਵਿੱਚ ਅਮੀਰ ਲੋਕਾਂ ਦਾ ਇੱਕ ਨਸ਼ਾ ਮੰਨਿਆ ਜਾਂਦਾ ਹੈ, ਉਹ ਅਸੀਂ ਰਿਕਵਰ ਕੀਤੀ ਹੈ 112 ਗ੍ਰਾਮ ਔਰ ਉਹਦੇ ਚ ਇੱਕ ਨਾਈਜੀਰੀਅਨ ਤੇ ਦੋ ਲੋਕਲ ਜਿਹੜੇ ਹੈ ਉਹਨਾਂ ਦੇ ਨਾਲ ਦੇ ਸਮਗਲਰਸ, ਉਹ ਅਰੈਸਟ ਹੋਏ ਨੇ ਔਰ ਇੱਕ 32 ਬੋਰ ਦਾ ਪਿਸਟਲ ਹੈ। ਇਸ ਤੋਂ ਇਲਾਵਾ 1 ਕਿਲੋ ਹੀਰੋਇਨ ਤੇ 8,10,000 ਹਵਾਲਾ ਦੀ ਡਰੱਗ ਮਨੀ ਰਿਕਵਰ ਕੀਤੀ ਗਈ ਹੈ ਦੋ ਕੇਸਾਂ ਦੇ ਵਿੱਚ। ਤੋ ਜਿਹੜਾ ਪਹਿਲਾ ਕੇਸ ਹੈ, ਇਹਦੇ ਵਿੱਚ ਕੋਲਿੰਸ ਨਾਮ ਦਾ ਬੰਦਾ ਹੈ ਨਾਈਜੀਰੀਅਨ। ਇਹ ਆਪਣੇ ਬੱਚੇ ਦੇ ਇਲਾਜ ਵਾਸਤੇ ਇੰਡੀਆ ਆਇਆ ਸੀਗਾ ਪਹਿਲਾਂ ਮੈਡੀਕਲ ਟ੍ਰੀਟਮੈਂਟ ਵਾਸਤੇ। ਉਸ ਤੋਂ ਬਾਅਦ ਇਹਨੂੰ ਲੱਗਿਆ ਕਿ ਇੱਥੇ ਇਹਦੇ ਕੰਟੈਕਟਸ ਹੋ ਗਏ ਸਮਗਲਿੰਗ ਰੈਕਟਸ ਨਾਲ, ਕਿਉਂਕਿ ਦਿੱਲੀ ਦੇ ਵਿੱਚ ਕਾਫੀ ਜ਼ਿਆਦਾ ਜ਼ੋਰ ਨਾਲ ਇਹਦੇ ਉੱਥੇ ਵਿਕਰੀ ਹੈਗੀ ਹੈ ਕੋਕੇਨ ਦੀ ਇਨ ਐਫਲੂਐਂਟ ਪਾਰਟੀਆਂ, ਤੇ ਉੱਥੇ ਹੀ ਰਹਿਣ ਲੱਗ ਗਿਆ। ਇਹਨੇ ਓਵਰਸਟੇ ਵੀ ਕੀਤੀ ਹੈ ਔਰ ਇਹਨੇ ਕੰਟਰਵੈਂਸ਼ਨ ਵੀ ਕੀਤੀ ਹੈ ਜਿਹੜਾ ਪਾਸਪੋਰਟ ਐਕਟ ਦੀ ਆਪਾਂ ਸਮਝ ਸਕਦੇ ਹਾਂ ਜਾਂ ਵੀਜ਼ਾ ਦੀ। ਔਰ ਇਹਦੇ ਨੂੰ ਮਹਿਰੌਲੀ ਦੇ ਵਿੱਚੋਂ ਸਾਡੀ CIA team led by Inspector Molakdeep, ਇਹਨਾਂ ਨੇ ਫੜਿਆ ਔਰ ਇਹਦੇ ਨਾਲ ਦੇ ਦੋ ਜਿਹੜੇ ਸਾਥੀ ਨੇ, ਇਸ਼ਪ੍ਰੀਤ ਏਲੀਅਸ ਹਰਸ਼, ਇਹ ਬਸੰਤ ਐਵਨਿਊ ਅੰਮ੍ਰਿਤਸਰ ਦਾ ਹੈ ਤੇ ਇਹਦਾ ਫਾਦਰ ਜਿਹੜਾ ਇਹ ਮੀਟ ਆਪਣੇ ਜਿਹੜੀ ਫਿਸ਼ ਦੀ ਦੁਕਾਨ ਹੈ ਇਹਦੀ, 12ਵੀਂ ਪਾਸ ਹੈ। ਔਰ ਅਖਿਲੇਸ਼ ਵਿਜ ਜਿਹੜਾ ਹੈ, ਇਹ ਵੀ ਬਸੰਤ ਐਵਨਿਊ ਦਾ ਹੈਗਾ, ਪਲਾਸਟਿਕ ਦੀ ਫੈਕਟਰੀ 'ਚ ਕੰਮ ਕਰਦਾ ਹੈ। ਇੱਕ ਪਿਸਟਲ 32 ਬੋਰ ਵੀ ਇਹ ਤੋਂ ਨਾਲ ਮਿਲਿਆ, ਬੀਕਾਮ ਪੜਿਆ ਹੋਇਆ। ਮੇਨ ਅਖਿਲੇਸ਼ ਵੀ ਇੱਥੇ ਅੰਮ੍ਰਿਤਸਰ ਦੇ ਵਿੱਚ ਰਿਸੀਵਰ ਸੀਗਾ ਔਰ ਟਾਈਮ ਟੂ ਟਾਈਮ ਜਦੋਂ ਇਹ ਲੈਣ ਜਾਂਦੇ ਸੀਗੇ ਕੋਲਿੰਸ ਤੋਂ ਸਮਾਨ ਤੇ ਕਨਸਾਈਨਮੈਂਟ, WhatsApp ਦੇ ਉੱਤੇ ਹੀ ਕੰਟੈਕਟ ਹੁੰਦਾ ਸੀਗਾ ਤੇ ਇਹ ਕਈ ਵਾਰ ਆਪ ਵੀ ਗਿਆ ਜਾਂ ਇਹ ਆਪਣੇ ਕਿਸੇ ਹੋਰ ਸਾਥੀ ਰਾਹੀਂ ਮੰਗਵਾਉਂਦਾ ਰਿਹਾ। ਤੇ ਉਸ ਤੋਂ ਬਾਅਦ ਇਹ ਐਫਲੂਐਂਟ ਜਿਹੜੇ ਫੈਮਿਲੀਜ਼ ਨੇ, ਉਹਨਾਂ 'ਚ ਡਿਸਟ੍ਰੀਬਿਊਟ ਹੁੰਦੀ ਰਹੀ ਹੈ। ਉਹਨਾਂ ਦੇ ਉੱਤੇ ਅਸੀਂ ਐਫਲੂਐਂਟ ਸਰਕਲ ਜਿਹੜੇ ਆ, ਉਹਨਾਂ ਦੇ ਉੱਤੇ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ। ਉਹਦੇ 'ਚ ਕਾਫੀ ਲੋਕ ਸਾਹਮਣੇ ਆਏ ਨੇ, ਉਹਨਾਂ ਤੇ ਅਲੱਗ ਕੰਮ ਹੋ ਰਿਹਾ। ਔਰ ਇਹਦੀ ਬੜੀ ਹਾਈ ਪ੍ਰਾਈਸ ਜਿਹੜੀ ਹੈ ਉਹ ਚਲੇ ਜਾਂਦੀ ਸੀ, ਕਿਉਂਕਿ ਸਾਰੇ ਅਮੀਰ ਲੋਕਾਂ ਦਾ ਨਸ਼ਾ ਇਹਨੂੰ ਮੰਨਿਆ ਜਾਂਦਾ। ਤੇ ਇਸ ਕਰਕੇ ਜਿਹੜਾ ਕੋਲਿੰਸ ਵੀ ਇਸੇ ਕਰਕੇ ਆਪਣੀ ਪਰਿਵਾਰ ਛੱਡ ਕੇ ਇੱਥੇ ਹੀ ਰਹਿ ਰਿਹਾ ਇੰਡੀਆ ਔਰ ਦਿੱਲੀ ਦੇ ਵਿੱਚੋਂ ਮਹਿਰੌਲੀ ਦੇ ਏਰੀਏ ਚੋਂ ਇਹਨੂੰ ਅਸੀਂ ਗ੍ਰਿਫਤਾਰ ਕੀਤਾ ਸੀਗਾ।
ਇਸ ਤੋਂ ਇਲਾਵਾ ਜਿਹੜਾ ਸੈਕੰਡ ਹੀਰੋਇਨ ਦਾ ਜਿਹੜਾ ਕਾਰਟਲ ਬਸਟ ਹੋਇਆ, ਉਹਦੇ ਚ ਰਵੀ ਕੁਮਾਰ ਜਿਹੜਾ ਮੇਨ ਬੰਦਾ ਹੈ, ਏਲੀਅਸ ਜੱਗੂ, ਇਹ ਦਾਦੂਪੁਰ, ਥਾਣਾ ਮਜੀਠਾ, ਅੰਮ੍ਰਿਤਸਰ ਰੂਰਲ ਦਾ ਰਹਿਣ ਵਾਲਾ, ਇਲੈਕਟ੍ਰੀਸ਼ੀਅਨ ਦਾ ਕੰਮ ਕਰਦਾ ਹੈ। ਇਹਦੇ ਖਿਲਾਫ ਪਹਿਲਾਂ ਵੀ ਦੋ ਮੁਕੱਦਮੇ ਦਰਜ ਹੈ ਕੰਬੋਹ ਥਾਣੇ ਦੇ ਵਿੱਚ। ਇਹ ਬਾਹਰ ਪਾਕਿਸਤਾਨੀ ਸਮਗਲਰਸ ਨਾਲ ਇਹਦਾ ਰਾਬਤਾ ਹੋਇਆ ਤੇ ਸ਼ਾਮ ਸਿੰਘ ਜਿਹੜਾ ਇਹਦਾ ਹੋਰ ਸਾਥੀ ਹੈ, ਏਲੀਅਸ ਰਾਹੁਲ, ਕੱਥੂ ਨੰਗਲ ਰੋਡ, ਪੀਐਸ ਮਜੀਠਾ, ਅੰਮ੍ਰਿਤਸਰ ਰੂਰਲ, ਇਹ ਵੀ ਇੱਕ ਕੱਪੜੇ ਦੀ ਫੈਕਟਰੀ 'ਚ ਕੰਮ ਕਰਦਾ ਹੈ। ਇਹ ਡੈਜ਼ਿਗਨੇਟਿਡ ਜਿਹੜੇ ਡ੍ਰੌਪਿੰਗਸ ਹੁੰਦੀਆਂ ਸੀ, ਡਰੋਨ ਨੂੰ ਚੁਕਾ ਕੇ ਤੇ ਇੱਥੇ ਅੱਗੇ ਵੇਚਦੇ ਸੀ ਤੇ ਅੱਗੇ ਲੋਕਾਂ ਨੂੰ ਹੈਂਡਓਵਰ ਕਰਦੇ ਸੀ। ਇਹਦੇ ਜਿਹੜੀ ਇੰਪੋਰਟੈਂਟ ਸਿਗਨੀਫੀਕੈਂਟ ਗੱਲ ਹੈਗੀ ਆ, ਉਹ ਹੈਗਾ ਗੁਰਪ੍ਰੀਤ ਜਿਹੜਾ ਖਿਲਚੀਆਂ ਦਾ ਫੜਿਆ ਗਿਆ, ਜਿੱਥੋਂ 8 ਲੱਖ 10 ਹਜ਼ਾਰ ਡਰੱਗ ਮਨੀ ਤੇ ਹਵਾਲਾ ਮਨੀ ਜਿਹਨੂੰ ਆਪਾਂ ਕਹਿ ਸਕਦੇ ਆ, ਇਹ ਬਰਾਮਦ ਹੋਈ ਹੈ। ਇਹ 'ਚ ਜਿਹੜੀ ਮੇਨ ਗੱਲ ਆਈ ਹੈ ਕਿ ਇਹ ਜਿਹੜੀ ਪੈਸਾ ਹੈ ਹਵਾਲੇ ਦਾ, ਇਹ ਨੈਟਵਰਕ ਜਿਹੜਾ ਹਵਾਲਾ ਇਹਨੂੰ ਡੀਲ ਕਰਦਾ ਸੀਗਾ, ਉਹ ਵਾਇਆ ਦੁਬਈ ਪਾਕਿਸਤਾਨ ਜਾਂਦਾ ਸੀਗਾ। ਸੋ ਇਹ ਗੁਰਪ੍ਰੀਤ ਦੇ ਜਿਹੜੀ ਅਗਲੇ ਜਿਹੜੇ ਲਿੰਕਸ ਨੇ, ਉਹ ਵੀ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ। ਤੋ ਇਹ ਸਾਰੀ ਜਿਹੜੀ ਟੀਮ ਹੈ, ਇਹਦਾ ਸਾਰਾ ਆਪਰੇਸ਼ਨ ਦੋਨੋਂ they were led by Mister Ravinderpal Singh, ਸਾਡੇ ਡੀਸੀਪੀ ਇਨਵੈਸਟੀਗੇਸ਼ਨ, ਜਗਵਿੰਦਰ ਜੀ ਸਾਡੇ ਏਡੀਸੀਪੀ ਇਨਵੈਸਟੀਗੇਸ਼ਨ, ਯਾਦਵਿੰਦਰ ਸਿੰਘ ਏਸੀਪੀ ਇਨਵੈਸਟੀਗੇਸ਼ਨ ਤੇ ਇੰਸਪੈਕਟਰ ਮੋਲਕਦੀਪ ਤੇ ਉਹਨਾਂ ਦੀ ਟੀਮ। ਤੋਂ ਇਹਨਾਂ ਨੇ ਬਹੁਤ ਵਧੀਆ ਕੰਮ ਕੀਤਾ ਔਰ ਇਹਦੇ ਚ ਮੈਨੂੰ ਉਮੀਦ ਹੈ ਕਿ ਆਉਣ ਵਾਲੇ ਦਿਨਾਂ 'ਚ ਕੋਕੇਨ ਵਾਲੇ ਵਿੱਚ ਵੀ ਤੇ ਹੀਰੋਇਨ ਦੇ ਵਿੱਚ ਵੀ ਔਰ ਹਵਾਲਾ ਦਾ ਹੋਰ ਵੀ ਨੈਟਵਰਕ ਜਿਹੜਾ ਇਹਦਾ ਪਰਦਾਫਾਸ਼ ਹੋਏਗਾ। ਸੋ ਅਸੀਂ ਇਹਦੀ ਇਨਵੈਸਟੀਗੇਸ਼ਨ ਅਜੇ ਔਨ ਹੈ ਸਾਡੇ ਕੋਲ।
ਜਿਹੜਾ ਫਿਸ਼ ਵਾਲਾ ਹੈ, ਜੋ ਨਾਮੀ ਫਿਸ਼ ਵਾਲਾ ਦੱਸਿਆ ਜਾ ਰਿਹਾ ਅੰਮ੍ਰਿਤਸਰ ਦਾ, ਤੇ ਇਹ ਕਿੱਥੇ ਕਿੱਥੇ ਸਪਲਾਈ ਕਰਦੇ ਸੀ? ਦੁਕਾਨ ਵੀ ਆੜ ਹੁੰਦਾ ਸੀ, ਕਿਵੇਂ ਹੁੰਦਾ?
ਦੇਖੋ, ਬੇਸਿਕਲੀ ਇਹਨਾਂ ਦੇ ਆਪਣੇ ਗਰੁੱਪ ਬਣੇ ਹੋਏ।